ਬਾਈ ਹੁਣ ਦੋ ਮਿੰਟ ਸੁਣ ਲਓ ਗੱਲ ਵੀ ਗੱਲ ਕੀ ਹੈ। ਡਿਪਟੀ ਸਾਹਿਬ ਡਿਪਟੀ ਸਾਹਿਬ ਆ ਗਏ ਆਪਣੇ ਕੋਲੇ। ਇਹਨਾਂ ਦੀ ਇਹਨਾਂ ਨੇ ਜਿਹੜੀਆਂ ਆਪਾਂ ਸ਼ਰਤਾਂ ਰੱਖੀਆਂ ਸੀ ਉਹਦੇ ਨਾਲ ਸੌ ਪਰਸੈਂਟ ਸਹਿਮਤ ਹੈ। ਪੁਲਿਸ ਮੁਲਾਜ਼ਮ ਤੇ ਕਾਰਵਾਈ ਦੇ ਬਾਰੇ ਵੀ ਸਹਿਮਤ ਨੇ, ਪਰਚੇ ਦੇ ਬਾਰੇ ਵੀ ਸਹਿਮਤ ਹੈ। ਇਹਨਾਂ ਨੇ ਕਹਿਤਾ ਜਿਵੇਂ ਬਿਆਨ ਲਿਖਾਓਗੇ ਉਵੇਂ ਲਿਖਾਂਗੇ, ਬਾਕੀ ਡਿਪਟੀ ਸਾਹਿਬ ਆਪਣੇ ਮੂੰਹ ਮੂੰਹ ਤੋਂ ਜ਼ਬਾਨੀ ਦੱਸਣਗੇ।
ਇੱਕ ਆਪਣੇ ਜਦੋਂ ਆਪਣੇ ਕੋਈ ਵੀ ਅਫਸਰ ਜਾਂ ਮੁਲਾਜ਼ਮ ਆਪਣੇ ਇੱਥੇ ਜਦੋਂ ਧਰਨੇ ਤੇ ਆਉਂਦਾ ਵਿਸ਼ਵਾਸ ਦਿਵਾਉਣ, ਆਪਾਂ ਥੱਲੇ ਤੋਂ ਕੁਛ ਨਹੀਂ ਬੋਲਣਾ ਕਿ ਆਪਣਾ ਬਣਦਾ ਇਹਨਾਂ ਦੀ ਇੱਜ਼ਤ ਕਰਨੀ, ਸਤਿਕਾਰ ਕਰਨਾ ਹੱਕ ਬਣਦਾ।
ਸਤਿਕਾਰ ਕਰਨਾ,
ਥੱਲੇ ਤੋਂ ਕੁਛ ਨਹੀਂ, ਜੋ ਇਹ ਦੱਸਣਗੇ ਆਪਾਂ ਉਹਦੇ ਉਸ ਤੋਂ ਬਾਅਦ ਆਪਾਂ ਉਹਤੇ ਮੀਟਿੰਗ ਕਰਨੀ ਆ ਤੇ ਆਪਾਂ ਬਾਅਦ ਚ ਵਿਚਾਰ ਕਰਨਾ। ਤੇ ਆਪਣਾ ਆਇਆ ਜਿਹੜਾ ਪਰਚਾ ਹੋ ਗਿਆ ਉਹ ਤੇ ਆਪਾਂ ਨੂੰ ਵਿਸ਼ਵਾਸ ਦਿਵਾਉਣਗੇ, ਠੀਕ ਆ ਬਈ।
ਜਿਹੜੀ ਜਿਹੜੀ ਅਠਾਰਾਂ ਮੈਂਬਰੀ ਕਮੇਟੀ ਬਣੀ ਹੈ ਉਹਨਾਂ ਨੇ ਗੱਲਬਾਤ ਕਰਕੇ ਤੁਹਾਡੇ ਨਾਲ ਆਪਾਂ ਪਹਿਲਾਂ ਗੱਲ ਇਹੀ ਕੀਤੀ ਸੀ ਵੀ ਉਹ ਗੱਲਬਾਤ ਇਹਨਾਂ ਨਾਲ ਕਰਨਗੇ ਪ੍ਰਸ਼ਾਸਨ ਦੇ ਨਾਲ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਤੁਸੀਂ ਹਾਂ ਕਰੋਗੇ ਤਾਂ ਅਸੀਂ ਗਾਹਾਂ ਚੱਲਾਂਗੇ। ਹੁਣ ਆਪਣੀ ਗੱਲ ਹੋ ਗਈ ਡਿਪਟੀ ਸਾਹਿਬ ਨਾਲ, ਜਿਹੜੀ ਆਪਣੀ ਗੱਲ ਇੱਥੇ ਹੋਈ ਸੀ ਉਹੀ ਗੱਲ ਡਿਪਟੀ ਸਾਹਿਬ ਨੇ ਮੰਨੀ ਹੈ। ਡਿਪਟੀ ਸਾਹਿਬ ਹੁਣ ਗੱਲ ਕਰਨਗੇ, ਸ਼ਾਂਤੀ ਨਾਲ ਸੁਣੋ ਧਿਆਨ ਨਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੈਂ ਇਹ ਜਿਹੜੀ ਘਟਨਾ ਹੋਈ ਹੈ ਬਹੁਤ ਮੰਦਭਾਗੀ ਹੋਈ ਹੈ। ਇਹਦੇ ਨਾਲ ਚਲੋ ਮਾਹੌਲ ਮਤਲਬ ਖਰਾਬ ਹੀ ਹੁੰਦਾ, ਚਾਹੇ ਉਹ ਕਿਸੇ ਦਾ ਵੀ ਕਸੂਰ ਹੈ ਉਹਦੇ ਵਿੱਚ, ਆਪਾਂ ਇਹ ਨਹੀਂ ਕੱਢਦੇ ਵੀ ਆਪਣੇ ਬੰਦੇ ਦਾ ਕਸੂਰ ਸੀ ਜਾਂ ਦੂਜਿਆਂ ਦਾ ਕਸੂਰ ਸੀ। ਬਹੁਤ ਮੰਦਭਾਗੀ ਘਟਨਾ ਹੋਈ ਹੈ। ਦੂਜੀ ਸਾਡੀ ਸੈਕੰਡਲੀ ਸਾਡੀ ਥੋੜ੍ਹੀ ਜਿਹੀ ਇਹਦੇ ਵਿੱਚ ਨਲਾਇਕੀ ਰਹੀ ਸਾਡੇ ਬੰਦੇ ਦੀ, ਹੌਲਦਾਰ ਬਿੱਕਰ ਸਿੰਘ ਜੀ, ਉਹਨੇ ਮਤਲਬ ਬਿਆਨ ਵਗੈਰਾ ਸਹੀ ਨਹੀਂ ਲਿਖਿਆ ਜਿਵੇਂ ਦੱਸਿਆ। ਤੇ ਸੈਕੰਡਲੀ ਡਿਲੇ ਦੇ ਵਿੱਚ ਸਾਡਾ ਇੱਕ ਉੱਧਰ ਤੁਹਾਨੂੰ ਪਤਾ ਹੀ ਹੈ ਬੰਬ ਬਲਾਸਟ ਹੋ ਗਿਆ ਸੀਗਾ ਉੱਥੇ, ਉਹਦੇ ਕਰਕੇ ਥੋੜ੍ਹੀ ਜਿਹੀ ਡਿਲੇ ਹੋ ਗਈ। ਅਸੀਂ ਉਹਦੇ ਵਾਸਤੇ ਵੀ ਸੌਰੀ ਚਾਹੁੰਦੇ ਹਾਂ। ਹੁਣ ਹੈਗਾ ਜਿਹੜਾ ਅਸੀਂ ਤੁਹਾਡੇ ਤੋਂ ਇੱਕ ਇੰਚ ਬਾਹਰ ਨਹੀਂ, ਜਿਵੇਂ ਤੁਸੀਂ ਕਹੋਗੇ ਉਵੇਂ ਜਿਵੇਂ ਕਾਰਵਾਈ ਹੋਊ। ਤਿੰਨ ਸੌ ਸੱਤ ਦਾ ਪਰਚਾ ਵੀ ਹੋ ਗਿਆ, ਬਿੱਕਰ ਸਿੰਘ ਦੀ ਰਵਾਨਗੀ ਅਸੀਂ ਹੁਣੇ ਕਰ ਦਿੰਦੇ ਹਾਂ ਤੇ ਉਹਦੇ ਖਿਲਾਫ ਲਿਖ ਕੇ ਮੈਂ ਭੇਜ ਦੂੰਗਾ, ਫਿਰ ਆਪਣੇ ਬੰਦੇ ਐਸ ਐਸ ਪੀ ਸਾਹਿਬ ਨੂੰ ਮਿਲ ਲੈਣਗੇ।
ਬੋਲੇ ਸੋ ਨਿਹਾਲ।
ਫਿਰ ਵੀ ਜੇ ਕਿਸੇ ਕਿਸੇ ਨੂੰ ਕੋਈ ਕੋਈ ਸ਼ੱਕ ਸ਼ੁਬਾ ਲੱਗੂ ਤਾਂ ਜਦੋਂ ਮਰਜ਼ੀ ਮੇਰੇ ਕੋਲੇ ਆਓ, ਅੱਧੀ ਰਾਤ ਆਓ, ਫੋਨ ਕਰੋ ਜਦੋਂ ਮਰਜ਼ੀ, ਉਵੇਂ ਜਿਵੇਂ ਹੋਊਗਾ।
ਜਿੰਨੇ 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 ਉਹਦੇ ਵਿੱਚ ਆਉਂਦੇ ਨੇ, ਉਹ ਸਾਰਿਆਂ ਨੂੰ ਆਪਾਂ ਜਿਹੜੇ ਵਿੱਚ ਆਉਂਦੇ ਆ ਨਾ,
ਹਾਂ ਹਾਂ ਹਾਂ, ਜਿੰਨੇ ਬੰਦੇ ਪਹਿਲਾਂ ਤਾਂ ਦੋ ਦੋ ਤਿੰਨ ਤਾਂ ਜਿਹੜੇ ਦਿਖਦੇ ਨੇ ਉਹ ਤਾਂ ਹੈਗੇ ਹੀ ਹੈਗੇ, ਬਾਕੀ ਆਪਾਂ ਉਹਨਾਂ ਦੇ ਮਾਰਕੀਟ ਖੇਤਰ ਪੁੱਛ ਲਾਂਗੇ ਵੀ ਤੁਹਾਡੇ ਨਾਲ ਕੌਣ
ਕੌਣ ਕੌਣ।
ਇੱਕ ਮਿੰਟ ਗੱਲ,
ਨਹੀਂ ਨਹੀਂ,
ਉਹ ਆਪਣੇ ਪਿੰਡ ਦਾ
ਬਾਅਦ ਆਪਾਂ ਨੂੰ ਇਹ ਮਸਲੇ ਦਾ ਰੋਜ਼ ਨਹੀਂ ਆਪਾਂ ਬੋਲੋ ਬੋਲੋ।
ਬਹੁਤ ਮਸਲੇ ਆਏ ਆ ਜੀ। ਬਿਹਾਰੀ ਇੱਥੇ ਮਾਰ ਕੇ ਬਿਹਾਰ ਨੂੰ ਭੱਜ ਜਾਂਦਾ। ਮੇਰਾ ਇੱਕ ਪੈਂਤੀ ਹਜ਼ਾਰ ਰੁਪਇਆ ਲੈ ਕੇ ਭੱਜ ਗਿਆ।
ਉਹ ਚਲੋ
ਸੁਣੋ ਸੁਣੋ
ਮੈਂ ਉਹਨਾਂ ਨੂੰ ਦੋ ਥਾਈਂ ਨਾ ਨਾ ਰੱਖੋ, ਆਪਾਂ ਦੱਸ ਕਿੱਧਰੋਂ ਭੱਜਾਂਗੇ? ਮੈਂ ਕਿਸੇ ਨੂੰ ਮਾਰ
ਨਹੀਂ ਨਹੀਂ ਭੱਜ ਸਕਦੇ।
ਹਾਂ, ਉਹ ਫਿਰ ਦੋ ਦੋ ਘਰ ਬਣਾਏ ਉਹਨਾਂ ਦੇ ਵੈਰੀਫਿਕੇਸ਼ਨ ਕਰੇ ਪੁਲਿਸ, ਹਜ਼ਾਰਾਂ ਦੇ ਹਜ਼ਾਰਾਂ ਬੈਠੇ ਆ।
ਅਸੀਂ ਇਸ
ਇਹ ਸਾਡੀ ਮੰਗ ਡਿਪਟੀ ਸਾਹਿਬ ਤੋਂ ਵੀ ਹੈ ਜੀ, ਇਹ ਡਿਪਟੀ ਸਾਹਿਬ ਨੂੰ ਮਿਲਣਾ ਹੈ ਵੀ ਜਿੰਨੇ ਬੰਦੇ ਸਾਡੇ ਪਿੰਡ 'ਚ ਬੈਠੇ ਆ ਸਾਰਿਆਂ ਦੇ ਆਧਾਰ ਕਾਰਡ ਚੈੱਕ ਕਰੇ ਜਾਣ ਜੀ, ਸਾਰਿਆਂ ਦੀ ਪਿੱਛੇ ਤੋਂ ਵੈਰੀਫਿਕੇਸ਼ਨ ਕਰੀ ਜਾਵੇ ਵੀ ਬੰਦੇ ਸਹੀ ਹੈ ਕਿ ਗਲਤ ਆ ਕੇ ਬੈਠੇ ਆ।
ਇਹ ਇਹ ਡੀਸੀ ਸਾਹਿਬ ਦੇ ਲੈਵਲ ਦਾ ਕੰਮ ਹੈਗਾ।
ਨਹੀਂ ਸਰ, ਉਹ
ਤੁਸੀਂ ਸਰ ਪੁਆਇੰਟ ਦਾ ਠਾ ਸਕਦੇ ਹੋ ਤੱਕ।
ਉਹ ਕਰ ਲੈਂਦੇ ਆ ਗੱਲ। ਇੱਕ ਜਿਹੜਾ ਸਾਡੇ ਕੋਲੇ ਆਧਾਰ ਕਾਰਡ ਆਇਆ ਜੀ, ਉਹਦਾ ਨਾਮ ਲਿਖਿਆ ਅਮਨੀ ਸਿੰਘ, ਕੁੜੀ ਦੀ ਫੋਟੋ ਆ ਤੇ ਮਗਰਲੇ ਪਾਸੇ ਟੈਪੂ ਕੁਮਾਰ ਸਿੰਘ। ਇਹ ਇਸ ਤਰ੍ਹਾਂ ਦਾ ਬਹੁਤ ਕੁਝ ਹੈ ਨੇੜੇ ਗੁਰਦੁਆਰਾ।
ਅਰੈਸਟ ਕਦੋਂ ਤੱਕ ਪੈ ਜੂਗੀ, ਐਂ ਵੀ ਪੁੱਛੋ। ਕੱਲਾ ਪਰਚਾ ਦੇ ਕੇ ਕੀ ਹੋਊਗਾ? ਅਰੈਸਟ ਕਦੋਂ ਤੱਕ ਪਊਗੀ ਬੰਦੇ ਦੀ, ਜਿਹੜੇ ਬੰਦੇ ਨੇ ਮਾਰਿਆ ਗਾ?
ਬੀਬਾ, ਜਦੋਂ ਤੁਹਾਡੀ ਤਸੱਲੀ ਹੋਊਗੀ ਭੈਣ ਮੇਰੀਏ, ਫਿਰ ਸਾਨੂੰ ਕਹੋਗੇ ਸਾਡੀ ਤਸੱਲੀ ਹੈ, ਫਿਰ ਕਟਾ ਦੇ ਕਟਾ ਦਿਆਂਗੇ, ਤੁਹਾਡੇ ਸਾਹਮਣੇ ਕਟਾ ਦਿਆਂਗੇ।
ਤੁਹਾਡੇ ਸਾਹਮਣੇ ਹੋ ਜੂ ਸਰ।
ਅੱਛਾ ਸਰ, ਇਹ ਕਦੋਂ ਤੱਕ
ਭਾਈ ਇੱਕ ਅਰੈਸਟ ਦੱਸ ਦਿਓ ਜੀ ਕਿ ਕਦੋਂ ਅਰੈਸਟ ਕਦੋਂ
ਕਦੋਂ ਤੱਕ ਪੈ ਜੂ ਅਰੈਸਟ ਜੀ ਬੰਦਿਆਂ ਦੀ?
ਹੱਥ ਬੰਨ ਕੇ ਬੇਨਤੀ ਆ।
ਅਰੈਸਟ ਕਦੋਂ ਤੱਕ ਪੈ ਜੂ ਬੰਦਿਆਂ ਦੀ?
ਸਾਨੂੰ ਰੈਸਟ ਛੱਡਿਆ ਜੀ, ਉਹਨੂੰ ਰੈਸਟ ਦਾ ਟਾਈਮ ਨਾ ਬਈ ਲੰਮਾ ਪਣ ਸਾਨੂੰ।
ਨਹੀਂ ਨਹੀਂ,
ਇੱਕ ਜਿਹੜਾ ਛੱਡਿਆ
ਰਸਤੇ ਮੈਂ ਤੁਹਾਨੂੰ ਦੱਸ ਦਿੰਦਾ, ਰਸਤੇ ਟੀਮ ਗਈ ਵੀ ਹੈ ਬੜਬਰ ਦੀ, ਉਹਨਾਂ ਦੀ ਲੋਕੇਸ਼ਨ
ਇੱਕ ਮਿੰਟ।
ਲੋਕੇਸ਼ਨ ਆਈ ਸੀਗੀ, ਉੱਥੇ ਗਈ ਹੋਈ ਹੈ।
ਨਾਲ ਨੇ ਉਹਦੇ।
ਜਿੱਥੇ ਵੀ ਪਤਾ ਲੱਗੂਗਾ।
ਯਾਰ ਆਪਾਂ ਖੜੇ ਆ, ਆਪਾਂ ਖੜੇ ਆ।
ਇੱਕ ਜਿਹੜਾ ਛੱਡਿਆ ਵਾ ਉਹ ਵੀ ਕਹਿੰਦੇ।
ਬਾਈ
ਉਹਦੇ ਪਿਓ ਦਾ ਹੀ ਕਸੂਰ ਆ। ਆਪਾਂ ਇਹਨਾਂ ਨੂੰ
ਹਾਂ,
ਜਿਹੜਾ ਬੰਦਾ ਉਹਨਾਂ ਨੂੰ ਛੁਡਾ ਕੇ ਲਿਆਇਆ ਯਾਰ, ਉੱਥੇ ਤਾਂ ਕਾਰਵਾਈ ਬਣਦੀ ਆ।
ਇੱਕ ਮਿੰਟ, ਅਸੀਂ ਹੁਣ ਮਤਲਬ ਕੁਝ ਬੰਦੇ ਤੋਰਦੇ ਆ ਚੌਂਕੀ 'ਚ। ਚੌਂਕੀ 'ਚੋਂ ਦੋ ਕਾਰਵਾਈਆਂ ਹੋਣੀਆਂ। ਇੱਕ ਤਾਂ ਹੌਲਦਾਰ ਦੇ ਖਿਲਾਫ ਜਿਹੜਾ ਡਿਪਟੀ ਸਾਹਿਬ ਲਿਖਣਗੇ, ਉਹਦੀ ਕਾਪੀ ਲੈ ਕੇ ਆਵਾਂਗੇ ਅਸੀਂ।
ਇੱਕ ਉਹਦੀ ਰਵਾਨਗੀ ਦੀ।
ਰਵਾਨਗੀ ਦੀ ਵੀ ਉੱਥੇ ਨਹੀਂ ਹੈ।
ਇੱਕ ਫੜਿਆ ਸੀ ਬੰਦਾ, ਉਹ ਛੱਡ
ਇੱਕ ਬੰਦਾ ਛੁਡਾ ਕੇ ਲਿਆਇਆ ਜੀ ਜਿਹੜਾ ਬੰਦਾ।
ਉਹਦੇ ਡੈਡੀ ਦਾ ਕਸੂਰ ਕੋਈ ਨਹੀਂ।
ਆ ਸਾਰਾ ਕੰਮ ਆ ਸਾਰਾ ਕੰਮ ਇਹੀ ਕਹਿੰਦਾ ਛੱਡਣ ਤੋਂ ਪਹਿਲਾਂ ਮੜਾ ਆਪਣੀ ਰਾਏ।
ਬੈਠਾ ਹੈਗਾ, ਆ ਗਿਆ ਦੁਬਾਰੇ।
ਦੂਜੀ ਗੱਲ ਹੈਗੀ ਆ, ਪਰਚਾ ਤਿੰਨ ਸੌ ਸੱਤ ਦੀ ਕਾਪੀ।
ਨਹੀਂ, ਜਿਹੜਾ ਬੰਦਾ ਛੁਡਵਾ ਕੇ ਲਿਆਇਆ ਉਹਨੇ ਪਿੰਡ ਤੋਂ ਪੁੱਛਿਆ ਨਹੀਂ, ਉਹ ਬਾਹਰ ਦਾ ਬੰਦਾ ਜੀ।
ਆ ਗਈ, ਮੰਗਾ ਲਈ ਕਾਪੀ।
ਕਢਾ ਦਿੰਦੇ ਆ।
ਕਾਪੀ ਆ ਗਈ ਆਪਣੇ ਕੋਲ।
ਆਪਾਂ ਚੱਲਦੇ ਹਾਂ।
ਇਹਨਾਂ ਨੂੰ ਦਿਖਾ ਦਿਓ, ਯਕੀਨ ਹੋ ਜਾਊਗਾ। ਕਾਪੀ ਆ ਗਈ, ਇਹਨਾਂ ਨੂੰ ਦਿਖਾ ਦਿਓ।
ਅਸੀਂ ਬੈਠੇ ਆ, ਬੰਦਾ
ਦੁਬਾਰੇ ਹੋਊਗਾ ਯਾਰ।
ਦੇਖੋ, ਜਿੰਨਾ ਚਿਰ ਅਸੀਂ ਆਪ ਦੀ ਗੱਲ ਨਹੀਂ ਸੁਣਦੇ, ਉਹਨਾਂ ਦੇ ਪਤਾ ਕੀ ਲੱਗਣਾ? ਵਿੱਚ ਆਪਾਂ ਹੋਰ ਮਸਲੇ ਪਾਈ ਜਾਵਾਂਗੇ।
ਨਹੀਂ ਹਟਦੇ, ਆਪਾਂ ਥੋੜੀ ਹਟ ਜਾਂਗੇ, ਹਟ ਜਾਣਗੇ।
ਇੱਕ ਇਹ ਹੈ ਵੀ ਹੁਣ ਆਪਣਾ ਕਿਹੜਾ ਹੁਣ ਜਿਹੜਾ ਆਪਾਂ ਨੂੰ ਡਿਪਟੀ ਵਿਸ਼ਵਾਸ ਦਵਾ ਕੇ ਗਿਆ, ਜੇ ਵਿਸ਼ਵਾਸ ਤੇ ਨਾ ਖੜੇ।
ਇੱਕ ਸੌ ਪੰਦਰਾਂ ਨੰਬਰ ਮੁਕੱਦਮਾ ਦਰਜ ਹੈ, ਇੱਕ ਸੌ ਪਚਵੰਜਾ ਤਿੰਨ ਸੌ ਸੱਤ ਦਾ ਪਰਚਾ ਹੈ, ਕਿਉਂਕਿ ਉਹ ਜਿਹੜੇ ਜ਼ਿਆਦੇ ਬੰਦੇ ਕਿਸ ਨੂੰ ਕੁੱਟਦੇ ਆ ਤਾਂ ਉਹਦੇ ਸਿਰ ਸੱਟ ਵੱਜਦੀ ਹੈ, ਤਿੰਨ ਸੌ ਸੱਤ ਲੱਗਦੀ ਆ, ਉਹ ਲਾ ਦਿੱਤੀ ਉਹਨਾਂ ਨੇ।
ਇੱਕ ਸੌ ਪਚਵੰਜਾ ਨੰਬਰ ਆਹੀ ਸਾਲ ਦਾ ਤੁਸੀਂ ਆਨਲਾਈਨ ਕੱਢ ਕੇ ਚੈੱਕ ਕਰ ਲਓ, ਕੱਢ ਸਕਦੇ ਹੋ ਤੁਸੀਂ।
ਜਿਹੜੀਆਂ ਛੋਟੇ ਛੋਟੇ ਗੱਲਾਂ ਇੱਥੇ
ਬਸ ਆਹ ਨੰਬਰ ਯਾਦ ਰੱਖਿਓ, ਇੱਕ ਸੌ ਪਚਵੰਜਾ ਐਫ I R number ਇੱਕ ਸੌ ਪਚਵੰਜਾ।
ਤੁਸੀਂ ਐਂ ਕਰੋ, ਚੌਂਕੀ 'ਚ ਜਾਂ ਥਾਣੇ 'ਚ ਦੇ ਕੇ ਆਓ ਇਹਨਾਂ ਦੇ ਖਿਲਾਫ, ਜਿਹਦੇ ਗਲਤ ਕਾਰਡ ਬਣਿਆ, ਜਿਹਦਾ ਕੁਝ ਵੀ ਬਣਿਆ, ਇੱਥੇ ਹੱਲ ਆਪਾਂ ਐਂ
ਉਹਦਾ ਇੱਕ ਮੇਰੀ ਗੱਲ ਸੁਣੋ ਜੀ, ਉਹਦਾ ਜੇ ਆਪਾਂ ਮਤਾ ਪਾਈਏ ਨਾ, ਸਾਰਾ ਪਿੰਡ ਇਕੱਠਾ ਹੋ ਕੇ ਇਹਨਾਂ ਦੀ ਵੋਟਾਂ ਦੀ ਵੋਟਾਂ ਦੀ ਸੋਧ ਕਰਕੇ ਇਹਨਾਂ ਦੀ ਸਾਰਿਆਂ ਦੀ ਵੋਟਾਂ ਰੱਦ ਕਰੀਆਂ ਜਾਣ।
ਇੱਕ ਗੱਲ ਹੋਰ ਦੱਸਦੇ ਆ, ਜਿੱਥੇ ਕਿਤੇ ਤੁਹਾਨੂੰ ਪਤਾ ਲੱਗਦਾ ਵੀ ਕੋਈ ਇਹਨਾਂ ਦਾ ਬਾਹਰਲਾ ਬੰਦਾ ਆ ਕੇ ਆਧਾਰ ਕਾਰਡ ਬਣਾਉਣ ਦੀ ਕੋਸ਼ਿਸ਼ ਕਰਦਾ, ਉੱਥੇ ਇਕੱਠੇ ਹੋ ਜਾਓ। ਆਧਾਰ ਕਾਰਡ ਨਹੀਂ ਬਣ ਦੇਣਾ, ਇਹਨਾਂ ਦੀ ਵੋਟ ਨਹੀਂ ਬਣ ਦੇਣੀ, ਇਹਨਾਂ ਦਾ ਕੋਈ ਰਾਸ਼ਨ ਕਾਰਡ ਨਹੀਂ ਬਣਨਾ।
ਠੀਕ ਹੈ, ਜਿਹੜੇ ਬਣੇ ਹੋਏ ਆ ਜੀ, ਹਾਂ, ਜਿਹੜੇ ਬਣੇ ਉਹ ਕਟਾਓ। ਹਾਂ ਠੀਕ ਹੈ।
ਆਨਲਾਈਨ ਬਣਦੀ ਸੌ ਰੁਪਏ ਦੇ ਕੇ ਜੇ ਵਿਸ਼ਵਾਸ ਪਾ ਕੇ ਗਿਆ
ਇਹ ਮੈਂ ਕਰਿਆ
ਇਕੱਠੇ ਹੋ ਕੇ
ਇਹਨਾਂ ਨੂੰ ਬਹੁਤ ਹੋਈ ਆ, ਪੇਸ਼ ਕਰਕੇ ਸਾਡੀਆਂ ਮਾਨਾਂ ਬਹੁਤ ਘੱਟ ਆਈਆਂ। ਘੱਟ।